ਅੰਮ੍ਰਿਤਸਰ ਦੇ ਥਾਣਾ ਲੋਪੋਕੇ ਦੇ ਅਧੀਨ ਆਉਂਦੇ ਪਿੰਡ ਠੱਠੇ ਦੇ ਵਿੱਚ ਜ਼ਮੀਨੀ ਵਿਵਾਦ ਕਾਰਨ ਗੋਲੀਆਂ ਚੱਲ ਜਾਂਦੀਆਂ ਨੇ, ਜਿੱਥੇ ਕਿਸੇ ਗੋਲੀਬਾਰੀ ਦੇ ਵਿੱਚ ਇੱਕ ਇੱਕੀ ਸਾਲਾ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਦਰਅਸਲ ਘਟਨਾ ਦੌਰਾਨ ਇੱਕ ਧਿਰ ਦੇ ਵੱਲੋਂ ਦੂਸਰੀ ਧਿਰ ਤੇ ਗੋਲੀਆਂ ਚਲਾਈਆਂ ਗਈਆਂ ਅਤੇ ਤਿੱਖੇ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਇਸ ਹਮਲੇ ਦੇ ਵਿੱਚ ਇੱਕੀ ਸਾਲਾ ਨੌਜਵਾਨ ਜਸਕਰਨ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਦਕਿ ਉਸਦੇ ਪਿਤਾ ਨੂੰ ਗੋਲੀਆਂ ਤੇ ਦਾਤਰ ਮਾਰ ਕੇ ਜ਼ਖਮੀ ਕੀਤਾ ਗਿਆ, ਜੋ ਕਿ ਇਸ ਵੇਲੇ ਜ- ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਉਧਰੋਂ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਆਰੋਪ ਲਗਾਇਆ ਹੈ ਕਿ ਉਹਨਾਂ ਦਾ ਪਰਿਵਾਰ ਕਾਫੀ ਸਮੇਂ ਤੋਂ ਪਿੰਡ ਦੀ ਜ਼ਮੀਨ ਦੇ ਵਿਵਾਦ ਦਾ ਸਾਹਮਣਾ ਕਰ ਰਿਹਾ ਸੀ। ਪਿੰਡ ਦੇ ਕੁਝ ਮੋਹਤਬਾਰਾਂ ਨੇ ਮਾਮਲਾ ਸੁਲਝਾਉਣ ਅਤੇ ਰਾਜੀਨਾਮਾ ਕਰਾਉਣ ਦਾ ਭਰੋਸਾ ਦਿੱਤਾ ਤੇ ਜਦੋਂ ਸਵੇਰੇ ਜਸਕਰਨ ਸਿੰਘ ਮੋਹਤਬਾਰਾਂ ਨੂੰ ਘਰ ਛੱਡ ਕੇ ਜ਼ਮੀਨ ਤੇ ਗਿਆ ਤਾਂ ਉੱਥੇ ਪਹਿਲਾਂ ਤੋਂ ਹੀ ਘਾਤ ਲਗਾ ਕੇ ਬੈਠੇ ਕੁਝ ਲੋਕਾਂ ਨੇ ਉਸ ਤੇ ਅਚਾਨਕ ਹਮਲਾ ਕੀਤਾ। ਪਰਿਵਾਰ ਮੁਤਾਬਕ ਜਸਕਰਨ ਨੂੰ ਛਾਤੀ 'ਚ ਗੋਲੀ ਅਤੇ ਦਾਤਰ ਨਾਲ ਵਾਰ ਕੀਤਾ ਗਿਆ, ਜਿਸ ਨਾਲ ਉਸ ਦੀ ਮੌਕੇ ਤੇ ਮੌਤ ਹੋਈ ਹੈ। ਜਸਕਰਨ ਸਿੰਘ ਜੋ ਕਿ ਘਰ ਦਾ ਇਕਲੌਤਾ ਪੁੱਤਰ ਸੀ ਤੇ ਇਸ ਵੇਲੇ ਇਕਲੌਤੇ ਪੁੱਤਰ ਦੀ ਇਸ ਦੁਨੀਆ ਤੋਂ ਚਲੇ ਜਾਣ ਤੋਂ ਬਾਅਦ ਘਰ ਦੇ ਵਿੱਚ ਮਾਤਮ ਦਾ ਮਾਹੌਲ ਛਾਇਆ ਹੋਇਆ। ਉਹਨਾਂ ਨੇ ਪੁਲਿਸ ਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ ਤੇ ਉਹਨਾਂ ਦੀ ਬਾਂਹ ਵੀ ਫੜੀ ਜਾਵੇ। ਨਾਲ ਦੀ ਨਾਲ ਜੋ ਆਰੋਪੀ ਨੇ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਕਾਰਵਾਈ ਕੀਤੀ ਜਾਵੇ।
ਮੇਰਾ ਨਾਮ ਦਵਿੰਦਰ ਸਿੰਘ ਤੇ ਮੇਰਾ ਭਣੇਵਾਂ ਲੱਗਦਾ ਏ। ਸਾਨੂੰ ਜਦੋਂ ਪਤਾ ਲੱਗਾ ਵਾ ਵੀ ਮੁੰਡੇ ਦੇ ਆਪਣਾ ਅਹ, ਰ- ਲੜਾਈ ਹੋਈ ਆ, ਗੋਲੀ ਵੱਜ ਗਈ ਆ, ਗੋਲੀ ਵੱਜ ਗਈ, ਇਹਨੂੰ ਲੈਂਤਾ ਵਾ, ਇਹਦੀ ਡੈਥ ਹੋ ਗਈ ਆ। ਤੇ ਅਸੀਂ ਪਿੰਡੋਂ ਆਉਣ ਡੇ ਹਾਂ ਤੇ ਆਪਣਾ ਉੱਥੇ ਆਪਣਾ ਇਹਨੂੰ ਰਾਹ 'ਚ ਇਹਨਾਂ ਦਾ ਘਰ ਪੈਂਦਾ ਵਾ। ਉਹਨਾਂ ਪਹਿਲੋਂ ਬੰਦੇ ਲਿਆਂਦੇ ਆ ਵੀ ਰਾਜੀਨਾਮੇ ਵਾਸਤੇ ਤੇ ਉਹਨਾਂ ਨੂੰ ਇਹ ਛੱਡਣ ਜਾਣ ਡੇ, ਛੱਡ ਕੇ ਘਰ ਨੂੰ ਵਾਪਸ ਆਉਣ ਡੇ ਆ। ਇਹਨਾਂ ਦੇ ਘੇਰ ਕੇ ਇਹ ਗੋਲੀ ਮਾਰੀ, ਇਹਦੇ ਮੁੰਡੇ ਦੀ ਛਾਤੀ 'ਚ ਵੱਜੀ ਆ ਤੇ ਅ, ਇਹਦੇ ਡੈਡੀ ਦੇ ਜਿਹੜੇ ਆ ਦਾਤਰ ਮਾਰੇ ਗਏ ਇੱਥੇ ਧੌਣ 'ਚ ਤੇ ਉਹਨਾਂ ਦੇ ਵੀ ਗੋਲੀ ਲੱਗੀ ਆ ਘਰੇ। ਤੇ ਇਹ ਗ- ਮ- ਸਾਡਾ ਤੇ ਭਰਾ ਇਨਸਾਫ ਮਿਲਣਾ ਚਾਹੀਦਾ ਵਾ। ਤੇ ਗੋਲੀ ਇਹਦੇ ਇੱਕ ਲੱਗੀ ਆ ਛਾਤੀ ਦੇ ਵਿੱਚ, ਉੱਥੇ ਮੌਕੇ ਮੌਕੇ ਤੇ ਇਹਦੇ ਡੈਥ ਹੋ ਗਈ ਆ ਤੇ ਪਿਓ ਦੇ ਵੀ ਇੱਕ ਗੋਲੀ।
ਕਿੰਨੀਆਂ ਗੋਲੀਆਂ ਲੱਗੀਆਂ ਜੀ? ਕਿੰਨੀ ਉਮਰ ਮੁੰਡੇ ਦੀ?
ਇੱਕੀ ਸਾਲ ਉਮਰ ਆ ਭਾਜੀ।
ਤੇ ਕੋਈ ਰੰਜਿਸ਼ ਸੀ ਝਗੜੇ?
ਰੰਜਿਸ਼ ਕੋਈ ਨਹੀਂ ਭਾਜੀ, ਇਹ ਸਿਰਫ ਥਾਂ ਦਾ ਚ- ਰੌਲਾ ਸੀ, ਥਾਂ ਇਹਨਾਂ ਦੇ ਅ, ਹੱਕ 'ਚ ਹੋ ਗਿਆ ਦਖਲ ਤੇ ਅ, ਕੁਝ ਮੋਹਤਬਰਾਂ ਨੇ ਆਖਿਆ ਵੀ ਚਲੋ ਆਪਣਾ ਤੁਸੀਂ ਧੜਾ ਪੈ ਕੇ ਰਾਜੀਨਾਮਾ ਕਰਾ ਦਿੰਦੇ ਸਵੇਰੇ, ਤੇ ਇਹਨਾਂ ਨੇ ਆਪਣਾ ਮੋਹਤਬਰਾਂ ਨੂੰ ਘਰ ਛੱਡ ਕੇ ਜਦੋਂ ਆਉਣ ਡੇ ਸੀ, ਉਹਨਾਂ ਨੇ ਘੇਰ ਕੇ ਰਾਹ ਦੇ ਵਿੱਚ ਇਹਨਾਂ ਨੂੰ ਘੇਰ ਕੇ ਗੋਲੀਆਂ ਮਾਰੀਆਂ ਵਾ। ਤੇ ਅਸੀਂ ਚਾਹੁੰਦੇ ਆ ਭਾਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ, ਨੌਜਵਾਨ ਪੁੱਤ ਮਰ ਗਿਆ ਵਾ। ਠੀਕ ਆ ਨੀ ਜੀ।
ਸਰ, ਇਹ ਕੀ ਮੈਟਰ ਹੋਇਆ ਸੀ?
ਮੈਟਰ ਸਾਨੂੰ ਸਾਢੇ ਕੁ ਸੱਤ ਵਜੇ ਅਮਰਦੀਪ ਹਸਪੀਟਲ ਤੋਂ ਫੋਨ ਗਿਆ ਵੀ ਜਿਹੜਾ ਠੱਠੇ ਪਿੰਡ ਝਗੜਾ ਹੋਣ ਕਰਕੇ ਤੇ ਇੱਕ ਲੜਕੇ ਦੀ ਡੈਥ ਹੋ ਗਈ ਆ, ਅਮਰਦੀਪ ਹਸਪੀਟਲ ਆਓ। ਜਿਸ ਤੇ ਅਸੀਂ ਇੱਥੇ ਆਏ ਆ, ਆਣ ਕੇ ਅਸੀਂ ਦੇਖਿਆ ਜੀ ਵੀ ਸਾਰਾ ਮੈਟਰ ਵੈਰੀਫਾਈ ਕੀਤਾ ਵਾ। ਜਸਕਰਨ ਸਿੰਘ ਲੜਕਾ ਜਿਹਦੀ ਉਮਰ ਵੀਹ ਬਾਈ ਸਾਲ ਹੈ, ਉਹਦੀ ਡੈਥ ਹੋ ਗਈ ਆ। ਉਹਦਾ ਫਾਦਰ ਜਿਹੜਾ ਅਜੀਤ ਸਿੰਘ ਇੰਜਰਡ ਆ, ਉਹਦਾ ਟ੍ਰੀਟਮੈਂਟ ਚੱਲ ਰਿਹਾ। ਅਸੀਂ ਸਟੇਟਮੈਂਟ ਲੈ ਕੇ ਜਿਹੜਾ ਕੇਸ ਰਜਿਸਟਰ ਕਰ ਰਹੇ ਹਾਂ। ਕੇਸ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕਰਕੇ ਇਹਨੂੰ ਜਿਹੜੇ ਇਹਦੇ ਦੋਸ਼ੀ ਹੋਣਗੇ, ਉਹਨਾਂ ਨੂੰ ਜਲਦੀ ਜਲਦੀ ਗ੍ਰਿਫਤਾਰ ਕਰਕੇ ਕੀਤਾ ਜਾਵੇ।
ਝਗੜੇ ਦਾ ਕਾਰਨ ਕੀ ਹੈਗਾ?
ਝਗੜੇ ਦਾ ਜਿਹੜੇ ਇਹਨਾਂ ਦੱਸਣ ਮੁਤਾਬਕ ਹੈ ਵੀ ਜ਼ਮੀਨ ਦਾ ਕੋਈ ਡਿਸਪਿਊਟ ਹੈਗਾ ਇਹਨਾਂ ਦਾ ਦੋਵਾਂ ਪਰਿਵਾਰਾਂ ਦਾ ਕੁਛ। ਜੀ ਨੇ ਵੀਹ ਬਾਈ ਸਾਲ ਦੇ ਕਰੀਬ ਸੀ ਜੀ।
ਕਿੰਨੀ ਉਮਰ ਸੀ ਸਰ ਲੜਕੇ ਦੀ? ਠੀਕ।